ਲਓ ਜੀ, ਤੁਹਾਨੂੰ ਅੱਜ ਅਸੀਂ ਇੱਕ ਅਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਬਾਹਰ ਦਾ ਰੁਖ ਕਰ ਰਹੀ ਹੈ। ਚੰਗੇ ਮੁੰਡੇ ਕੁੜੀਆਂ ਜਿਹੜੇ ਕਿ ਬਾਹਰ ਸੈੱਟ ਹੋ ਚੁੱਕੇ ਨੇ, ਜਿਨ੍ਹਾਂ ਨੂੰ ਪੀਆਰ ਮਿਲ ਗਿਆ, ਪੱਕੇ ਨਾਗਰਿਕ ਬਣ ਗਏ, ਆਪਣੇ ਪਰਿਵਾਰ ਵਾਲਿਆਂ ਨੂੰ ਵੀ ਨਾਲ ਲਿਜਾ ਰਹੇ ਨੇ। ਪਰ ਕੁਝ ਅਜਿਹੀਆਂ ਵੀਡੀਓ ਜਿਹੜੀ ਕਿ ਫੋਰਨ ਦੇ ਵਿੱਚੋਂ ਆ ਰਹੇ ਨੇ, ਜਿਸ ਨੂੰ ਦੇਖ ਕੇ ਸੱਚੀ ਗੱਲ ਇਹ ਹੁੰਦੀ ਹੈ ਕਿ ਲੋਕ ਇੱਥੇ ਦਾ ਜੋ ਕੁਝ ਕਰਦੇ ਕਰਦੇ ਸੀ, ਹੁਣ ਤਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਅਜਿਹੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਇੱਕ ਬਜ਼ੁਰਗ ਬੇਬੇ ਨੂੰ ਦੇਖ ਰਹੇ ਹੋ ਤੇ ਉਹਦੇ ਸਾਹਮਣੇ ਹੀ ਇੱਕ ਵਿਦੇਸ਼ੀ ਔਰਤ ਵੀ ਖੜੀ ਆ। ਦੱਸਿਆ ਜਾ ਰਿਹਾ ਕਿ ਇਹ ਬਜ਼ੁਰਗ ਬੇਬੇ ਹਰ ਰੋਜ਼ ਘਰ ਦਾ ਕੂੜਾ ਇਸ ਅ, ਜਿਹੜੀ ਫੋਰਨ ਦੀ ਅ, ਔਰਤ ਹੈ, ਇਸ ਦੇ ਘਰ ਦੇ ਬਾਹਰ ਸੁੱਟ ਕੇ ਆ ਜਾਂਦੀ ਸੀ। ਰੋਜ਼ ਦਾ ਕੰਮ ਸੀ ਕਿ ਉਸ ਨੂੰ ਲਿਫਾਫਾ ਭਰਨਾ ਕੂੜੇ ਦਾ ਤੇ ਜਾ ਕੇ ਉਹ ਇਸ ਗੋਰੀ ਦੇ ਘਰ ਦੇ ਬਾਹਰ ਜਿਹੜਾ ਕਿ ਲਿਫਾਫਾ ਸੁੱਟ ਆਉਂਦੀ ਸੀ। ਹਾਲਾਂਕਿ ਇਸ ਵਿਦੇਸ਼ਣ ਨੇ ਬਹੁਤ ਵਾਰ ਬਜ਼ੁਰਗ ਬੇਬੇ ਦੀ ਰਿਸਪੈਕਟ ਕਰਦੇ ਹੋਏ ਇਸ ਨੂੰ ਕਈ ਵਾਰ ਰੋਕਿਆ ਵੀ ਅਜਿਹਾ ਕੰਮ ਜਿਹੜਾ ਕਿ ਨਾ ਕੀਤਾ ਜਾਵੇ, ਪਰ ਇਹ ਬਜ਼ੁਰਗ ਸਮਝਣ ਨੂੰ ਤਿਆਰ ਨਹੀਂ ਸੀ ਤੇ ਹਰ ਰੋਜ਼ ਉਹੀ ਕੰਮ ਕਰਨਾ ਜੋ ਉਹ ਅੱਗੇ ਕਰਦੀ ਸੀ। ਜਿਸ ਤੋਂ ਬਾਅਦ ਫਿਰ ਇਸ ਵਿਦੇਸ਼ਣ ਔਰਤ ਨੂੰ ਵੀ ਗੁੱਸਾ ਆ ਜਾਂਦਾ ਤੇ ਇੱਕ ਵਾਰ ਇਹ ਵੀ ਕੀ ਕਰਦੀ ਹੈ ਕਿ ਜਿੰਨਾ ਘਰ ਦਾ ਕੂੜਾ ਕਰਕਟ ਹੁੰਦਾ ਜਾਂ ਜਿਹੜਾ ਇਸ ਬਜ਼ੁਰਗ ਦੇ ਵੱਲੋਂ ਉਸਦੇ ਘਰ ਦੇ ਬਾਹਰ ਸੁੱਟਿਆ ਹੁੰਦਾ, ਉਹ ਸਾਰਾ ਇੱਕ ਵੱਡੇ ਲਿਫਾਫੇ ਦੇ ਵਿੱਚ ਪਾ ਕੇ ਇਸ ਬਜ਼ੁਰਗ ਬੇਬੇ ਦੇ ਘਰ ਦੇ ਬਾਹਰ ਜਿਹੜਾ ਕਿ ਢੇਰੀ ਕਰ ਦਿੰਦੀ ਹੈ। ਤਸਵੀਰਾਂ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਉਸ ਬੇਬੇ ਦਾ ਜਿਹੜਾ ਕਿ ਮੂੰਹ ਦੇਖਣ ਵਾਲਾ ਸੀ, ਪਰ ਜਦੋਂ ਉਸਨੇ ਇੰਨੀ ਵਾਰ ਸਮਝਾਇਆ, ਕਿਉਂ ਨਹੀਂ ਤੁਸੀਂ ਅਜਿਹੀਆਂ ਹਰਕਤਾਂ, ਘੱਟੋ ਘੱਟ ਬਾਹਰ ਜਾ ਕੇ ਤਾਂ ਬੰਦੇ ਨੂੰ ਸੁਧਰ ਜਾਣਾ ਚਾਹੀਦਾ, ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜਿੱਥੇ ਆਪਾਂ ਇੱਕ ਕਹਾਵਤ ਕਹਿ ਸਕਦੇ ਕਿ ਕੁੱਤੇ ਦੀ ਪੂੰਛ ਤਾਂ ਬਾਰਾਂ ਅ, ਸਾਲ ਹੀ ਸਿੱਧੀ ਹੋਈ, ਤਾਂ ਉਹ ਜਿਹੇ ਕੰਮ ਨਾ ਕਰਿਆ ਕਰੋ। ਜਿਸ ਤੋਂ ਬਾਅਦ ਬਜ਼ੁਰਗ ਦਾ ਮੂੰਹ ਦੇਖਣ ਵਾਲਾ ਸੀ, ਪਰ ਇਸਦਾ ਇਸ ਨੇ ਫਿਰ ਵੀ ਜਾਂਦੇ ਹੋਏ ਵਾਰਨਿੰਗ ਦਿੱਤੀ ਹੈ ਕਿ ਜੇ ਅੱਗੇ ਤੋਂ ਵੀ ਤੈਨੇ ਅਜਿਹਾ ਕੰਮ ਕੀਤਾ ਤਾਂ ਇਹਦੀ ਸ਼ਿਕਾਇਤ ਹੈ ਜਿਹੜੀ ਫਿਰ ਉਹ ਪੁਲਿਸ ਤੱਕ ਵੀ ਪਹੁੰਚ ਸਕਦੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੀ ਇਹ ਬਜ਼ੁਰਗ ਨੇ ਹਰਕਤ ਕੀਤੀ, ਤਾਂ ਹੁਣ ਸਮਝਾ ਤਾਂ ਉਸਨੇ ਦਿੱਤਾ, ਤਾਂ ਇਸ ਤੋਂ ਬਾਅਦ ਇਸ ਨੂੰ ਅਜਿਹੀਆਂ ਹਰਕਤਾਂ ਤੋਂ ਜ਼ਰੂਰ ਰੁਕਣਾ ਚਾਹੀਦਾ। Bureau report, Chankata news.